ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਤੁਸੀਂ ਨਮਕ ਦੇ ਨਾਲ ਕਰਨਾ ਹੈ। ਨਮਕ ਦੇ ਡੱਬੇ 'ਚ ਪਾ ਦਿਓ ਇਹ ਇੱਕ ਚੀਜ਼, ਪੈਸੇ ਗਿਣਨ ਦੇ ਲਈ ਤੁਹਾਨੂੰ ਘਰ ਦੇ ਵਿੱਚ ਨੌਕਰ ਰੱਖਣਾ ਪਵੇਗਾ। ਅੱਜ ਦੀ ਇਹ ਵੀਡੀਓ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਪੈਸੇ ਦੇ ਵਿੱਚ ਬਰਕਤ ਨਹੀਂ ਪੈਂਦੀ ਜਾਂ ਫਿਰ ਪੈਸਾ ਫਜ਼ੂਲ ਖਰਚ ਦੇ ਵਿੱਚ ਸਾਰਾ ਖਰਚ ਹੋ ਜਾਂਦਾ ਹੈ। ਉਹਨਾਂ ਲੋਕਾਂ ਦੇ ਲਈ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਨਮਕ ਦੇ ਡੱਬੇ ਦੇ ਵਿੱਚ ਪਾ ਦਿਓ ਇਹ ਇੱਕ ਚੀਜ਼। ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੀ ਰਸੋਈ ਦੇ ਵਿੱਚ ਰੱਖਿਆ ਉਹ ਸਧਾਰਨ ਜਿਹਾ ਨਮਕ ਦਾ ਡੱਬਾ, ਜਿਸ ਨੂੰ ਤੁਸੀਂ ਤੇ ਅਸੀਂ ਹਰ ਰੋਜ਼ ਆਪਣੇ ਭੋਜਨ ਦਾ ਸਵਾਦ ਬਣਾਉਣ ਦੇ ਲਈ, ਸਵਾਦ ਵਧਾਉਣ ਦੇ ਲਈ ਇਸਤੇਮਾਲ ਕਰਦੇ ਹਾਂ, ਉਹ ਸਿਰਫ ਇੱਕ ਮਸਾਲਾ ਹੀ ਨਹੀਂ ਬਲਕਿ ਤੁਹਾਡੀ ਸੁੱਤੀ ਹੋਈ ਕਿਸਮਤ ਨੂੰ ਜਗਾਉਣ ਦੇ ਲਈ ਇੱਕ ਜਾਦੂਈ ਤਿਜੋਰੀ ਵੀ ਹੋ ਸਕਦਾ ਹੈ? ਕੀ ਹੋਵੇ ਜੇ ਮੈਂ ਤੁਹਾਨੂੰ ਕਹਾਂ ਕਿ ਤੁਹਾਡੇ ਘਰ ਦੇ ਵਿੱਚ ਤੁਹਾਡੀਆਂ ਅੱਖਾਂ ਦੇ ਠੀਕ ਸਾਹਮਣੇ ਮੌਜੂਦ ਇੱਕ ਮਾਮੂਲੀ ਜਿਹੀ ਚੀਜ਼ ਤੁਹਾਡੀ ਜ਼ਿੰਦਗੀ ਦੀਆਂ ਸਭ ਤੋਂ ਵੱਡੀਆਂ ਪਰੇਸ਼ਾਨੀਆਂ, ਆਰਥਿਕ ਤੰਗੀਆਂ ਤੇ ਘਰ ਦੇ ਵਿੱਚ ਹੋ ਰਹੇ ਲੜਾਈ ਝਗੜੇ, ਕਲ੍ਹਾ ਕਲੇਸ਼ਾਂ ਦਾ ਹੱਲ ਬਣ ਸਕਦੀ? ਇਹ ਸੁਣਨ ਵਿੱਚ ਸ਼ਾਇਦ ਅਵਿਸ਼ਵਾਸਯੋਗ ਲੱਗੇ, ਪਰ ਸਾਡੇ ਪ੍ਰਾਚੀਨ ਸ਼ਾਸਤਰਾਂ ਤੇ ਸਨਾਤਨ ਧਰਮ ਦੀਆਂ ਮਾਨਤਾਵਾਂ ਵਿੱਚ ਅਜਿਹੀਆਂ ਕਈ ਗੁਪਤ ਵਿਧੀਆਂ ਲੁਕੀਆਂ ਨੇ ਜੋ ਸਧਾਰਨ ਜਿਹੀਆਂ ਚੀਜ਼ਾਂ ਦੇ ਵਿੱਚ ਲੁਕੀਆਂ ਅਸਧਾਰਨ ਸ਼ਕਤੀਆਂ ਨੂੰ ਉਜਾਗਰ ਕਰਦੀਆਂ ਨੇ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਹੀ ਚਮਤਕਾਰੀ ਰਹੱਸ ਬਾਰੇ ਦੱਸਣ ਜਾ ਰਹੀ ਹਾਂ, ਇੱਕ ਅਜਿਹੀ ਚੀਜ਼ ਬਾਰੇ ਜਿਸ ਨੂੰ ਜੇਕਰ ਤੁਸੀਂ ਆਪਣੇ ਨਮਕ ਦੇ ਡੱਬੇ ਵਿੱਚ ਪੂਰੀ ਸ਼ਰਧਾ ਤੇ ਸਹੀ ਵਿਧੀ ਦੇ ਨਾਲ ਪਾ ਦਿੱਤਾ ਤਾਂ ਯਕੀਨ ਮੰਨੋ ਤੁਹਾਡੀ ਫੁੱਟੀ ਤੋਂ ਫੁੱਟੀ ਕਿਸਮਤ ਵੀ ਸੂਰਜ ਦੇ ਵਾਂਗ ਚਮਕ ਉੱਠੇਗੀ। ਇਹ ਕੋਈ ਜਾਦੂ ਟੂਣਾ ਜਾਂ ਅੰਧ ਵਿਸ਼ਵਾਸ ਨਹੀਂ, ਬਲਕਿ ਊਰਜਾ ਦੇ ਉਸ ਵਿਗਿਆਨ ਤੇ ਆਧਾਰਿਤ ਹੈ ਜਿਸ ਨੂੰ ਸਾਡੇ ਰਿਸ਼ੀ ਮੁਨੀਆਂ ਨੇ ਹਜ਼ਾਰਾਂ ਸਾਲ ਪਹਿਲਾਂ ਹੀ ਸਮਝ ਲਿਆ ਸੀ। ਇਸ ਲਈ ਇਸ ਵੀਡੀਓ ਨੂੰ ਅੰਤ ਤੱਕ ਬਹੁਤ ਧਿਆਨ ਦੇ ਨਾਲ ਦੇਖਿਓ, ਕਿਉਂਕਿ ਅੱਜ ਜੋ ਗਿਆਨ ਤੁਸੀਂ ਇਥੋਂ ਲੈ ਕੇ ਜਾਓਗੇ ਉਹ ਤੁਹਾਡੇ ਜੀਵਨ ਨੂੰ ਦੇਖਣ ਦਾ ਨਜ਼ਰੀਆ ਹਮੇਸ਼ਾ ਦੇ ਲਈ ਬਦਲ ਸਕਦਾ ਹੈ। ਨਮਕ ਭਾਵ ਕਿ ਲੂਣ ਸਮੁੰਦਰ ਮੰਥਨ ਤੋਂ ਪ੍ਰਗਟ ਹੋਏ 14 ਰਤਨਾਂ ਦੇ ਵਿੱਚੋਂ ਇੱਕ ਹੈ। ਮਾਤਾ ਲਕਸ਼ਮੀ ਵੀ ਖੀਰ ਸਾਗਰ ਤੋਂ ਹੀ ਪੈਦਾ ਹੋਈ ਹੈ, ਇਸੇ ਲਈ ਨਮਕ ਨੂੰ ਮਾਂ ਲਕਸ਼ਮੀ ਦਾ ਭਰਾ ਵੀ ਕਿਹਾ ਜਾਂਦਾ ਹੈ। ਇਹ ਸਿਰਫ ਸਾਡੇ ਭੋਜਨ ਨੂੰ ਹੀ ਸਵਾਦ ਨਹੀਂ ਦਿੰਦਾ, ਬਲਕਿ ਸਾਡੇ ਜੀਵਨ ਦੇ ਸਵਾਦ ਨੂੰ ਵੀ ਸੰਤੁਲਿਤ ਕਰਨ ਦੀ ਅਦਭੁਤ ਸਮਰੱਥਾ ਰੱਖਦਾ ਹੈ। ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਘਰ ਦੇ ਵਿੱਚ ਪੋਚਾ ਲਗਾਉਂਦੇ ਸਮੇਂ ਪਾਣੀ ਵਿੱਚ ਥੋੜ੍ਹਾ ਨਮਕ ਪਾ ਦੇਣਾ ਚਾਹੀਦਾ ਜਾਂ ਕਿਸੇ ਦੀ ਬੁਰੀ ਨਜ਼ਰ ਉਤਾਰਨ ਦੇ ਲਈ ਨਮਕ ਦਾ ਪ੍ਰਯੋਗ ਵੀ ਕੀਤਾ ਜਾਂਦਾ ਹੈ। ਤੇ ਅਜਿਹਾ ਕਿਉਂ ਕੀਤਾ ਜਾਂਦਾ ਹੈ? ਕਿਉਂਕਿ ਨਮਕ ਦੇ ਵਿੱਚ ਨਕਾਰਾਤਮਕ ਊਰਜਾ ਨੂੰ ਸੋਕਣ ਦੀ, ਉਸ ਨੂੰ ਆਪਣੇ ਅੰਦਰ ਖਿੱਚ ਕੇ ਨਸ਼ਟ ਕਰ ਦੇਣ ਦੀ ਇੱਕ ਕੁਦਰਤੀ ਤੇ ਸ਼ਕਤੀਸ਼ਾਲੀ ਸਮਰੱਥਾ ਹੁੰਦੀ ਹੈ। ਤੇ ਇਸੇ ਤਰੀਕੇ ਦੇ ਨਾਲ ਤੁਹਾਡੇ ਘਰ ਦੀ ਰਸੋਈ ਵਿੱਚ ਰੱਖਿਆ ਉਹ ਨਮਕ ਦਾ ਡੱਬਾ ਇੱਕ ਮੂਕ ਗਵਾਹ ਵਾਂਗ ਹੁੰਦਾ ਏ। ਉਹ ਤੁਹਾਡੇ ਘਰ ਦੀ ਹਰ ਇੱਕ ਊਰਜਾ ਨੂੰ ਮਹਿਸੂਸ ਕਰਦਾ ਹੈ ਤੇ ਆਪਣੇ ਅੰਦਰ ਸਮਾ ਲੈਂਦਾ ਹੈ। ਤੁਹਾਡੇ ਘਰ ਵਿੱਚ ਹੋਣ ਵਾਲੀ ਹਰ ਗੱਲਬਾਤ, ਹਰ ਝਗੜਾ, ਹਰ ਖੁਸ਼ੀ ਦਾ ਪਲ, ਹਰ ਚਿੰਤਾ ਦੀ ਲਹਿਰ ਉਸ ਨਮਕ ਦੇ ਕਣ-ਕਣ ਵਿੱਚ ਸਮਾ ਜਾਂਦੀ ਹੈ। ਜਦੋਂ ਘਰ ਵਿੱਚ ਕਲੇਸ਼ ਹੁੰਦਾ ਹੈ, ਤਣਾਅ ਹੁੰਦਾ ਹੈ ਜਾਂ ਕੋਈ ਮੈਂਬਰ ਬਾਹਰੋਂ ਨਕਾਰਾਤਮਕ ਊਰਜਾ ਲੈ ਕੇ ਘਰ ਵਿੱਚ ਪ੍ਰਵੇਸ਼ ਕਰਦਾ ਹੈ, ਤਾਂ ਸਭ ਤੋਂ ਪਹਿਲਾਂ ਉਹ ਊਰਜਾ ਤੁਹਾਡੇ ਨਮਕ ਦੁਆਰਾ ਹੀ ਸੋਕੀ ਜਾਂਦੀ ਏ। ਇਹ ਇੱਕ ਸਪੰਜ ਵਾਂਗ ਕੰਮ ਕਰਦਾ ਹੈ ਜੋ ਘਰ ਦੀ ਗੰਦਗੀ ਨੂੰ, ਅਦ੍ਰਿਸ਼ ਗੰਦਗੀ ਨੂੰ ਸਾਫ਼ ਕਰਦਾ ਰਹਿੰਦਾ। ਪਰ ਸੋਚੋ, ਜਦੋਂ ਇੱਕ ਸਪੰਜ ਬਹੁਤ ਹੀ ਜ਼ਿਆਦਾ ਗੰਦਗੀ ਸੋਖ ਲੈਂਦਾ ਤਾਂ ਕੀ ਹੁੰਦਾ? ਉਹ ਖੁਦ ਗੰਦਾ ਹੋ ਜਾਂਦਾ, ਉਸ ਦੀ ਸੋਖਣ ਦੀ ਸਮਰੱਥਾ ਖਤਮ ਹੋ ਜਾਂਦੀ ਹੈ। ਠੀਕ ਇਹੀ ਹਾਲ ਤੁਹਾਡੇ ਨਮਕ ਦੇ ਡੱਬੇ ਦਾ ਹੁੰਦਾ ਹੈ। ਜਦੋਂ ਘਰ ਵਿੱਚ ਨਕਾਰਾਤਮਕਤਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਜਦੋਂ ਹਰ ਤਰਫੋਂ ਨਿਰਾਸ਼ਾ, ਕਰਜ਼ੇ ਦਾ ਬੋਝ, ਬਿਮਾਰੀਆਂ ਦਾ ਡੇਰਾ ਤੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਘੁਲਣ ਲੱਗਦੀ ਹੈ, ਤਾਂ ਇਹ ਵਿਚਾਰਾ ਨਮਕ ਵੀ ਆਪਣੀ ਸਕਾਰਾਤਮਕ ਸ਼ਕਤੀ ਨੂੰ ਖੋਣ ਲੱਗਦਾ ਏ। ਉਹ ਨਕਾਰਾਤਮਕ ਊਰਜਾ ਨੂੰ ਸੋਖਦੇ ਸੋਖਦੇ ਖੁਦ ਹੀ ਨਕਾਰਾਤਮਕਤਾ ਹੋ ਜਾਂਦਾ ਹੈ। ਤੇ ਫਿਰ ਜਦੋਂ ਤੁਸੀਂ ਉਸੇ ਨਮਕ ਦਾ ਪ੍ਰਯੋਗ ਆਪਣੇ ਭੋਜਨ ਦੇ ਵਿੱਚ ਕਰਦੇ ਹੋ, ਤਾਂ ਉਹ ਨਕਾਰਾਤਮਕ ਊਰਜਾ ਭੋਜਨ ਦੇ ਰਾਹੀਂ ਤੁਹਾਡੇ ਪਰਿਵਾਰ, ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਇਸ ਦਾ ਨਤੀਜਾ ਕੀ ਹੁੰਦਾ ਹੈ? ਮਨ ਵਿੱਚ ਬਿਨਾਂ ਗੱਲ ਦੀ ਬੇਚੈਨੀ, ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸਾ ਆਉਣਾ, ਬਣੇ ਬਣਾਏ ਕੰਮ ਵਿਗੜ ਜਾਣਾ, ਘਰ ਵਿੱਚ ਪੈਸਾ ਆਉਂਦਾ ਤਾਂ ਪਰ ਪੈਸਾ ਟਿਕਦਾ ਨਹੀਂ, ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ। ਪਤੀ ਪਤਨੀ ਦੇ ਵਿੱਚ ਪਿਆਰ ਦੀ ਜਗ੍ਹਾ ਸ਼ੱਕ ਤੇ ਝਗੜੇ ਲੈ ਲੈਂਦੇ ਨੇ। ਬੱਚੇ ਕਹਿਣਾ ਨਹੀਂ ਮੰਨਦੇ, ਉਹਨਾਂ ਦਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ। ਘਰ ਦਾ ਹਰ ਮੈਂਬਰ ਇੱਕ ਅਦ੍ਰਿਸ਼ ਬੋਝ ਥੱਲੇ ਦੱਬਿਆ ਹੋਇਆ ਮਹਿਸੂਸ ਕਰਦਾ ਹੈ। ਇਨਸਾਨ ਮਿਹਨਤ ਤਾਂ ਬਹੁਤ ਕਰਦਾ ਹੈ, ਦਿਨ ਰਾਤ ਇੱਕ ਕਰ ਦਿੰਦਾ ਹੈ, ਪਰ ਉਸ ਨੂੰ ਆਪਣੀ ਮਿਹਨਤ ਦਾ ਫਲ ਨਹੀਂ ਮਿਲਦਾ। ਉਹ ਜਿੱਥੇ ਵੀ ਹੱਥ ਪਾਉਂਦਾ ਹੈ, ਉਸ ਨੂੰ ਅਸਫਲਤਾ ਹੀ ਮਿਲਦੀ ਹੈ। ਤਦ ਉਹ ਕਹਿੰਦਾ ਹੈ ਕਿ ਮੇਰੀ ਤਾਂ ਕਿਸਮਤ ਹੀ ਫੁੱਟੀ ਏ, ਪਰ ਕਿਸਮਤ ਫੁੱਟੀ ਨਹੀਂ ਹੁੰਦੀ, ਬਲਕਿ ਤੁਹਾਡੇ ਘਰ ਦੀ ਊਰਜਾ ਦਾ ਪ੍ਰਵਾਹ ਰੁਕ ਗਿਆ ਹੁੰਦਾ ਹੈ। ਤੁਹਾਡੇ ਘਰ ਨੂੰ, ਤੁਹਾਡੇ ਜੀਵਨ ਨੂੰ ਨਕਾਰਾਤਮਕਤਾ ਦੇ ਮੱਕੜ ਜਾਲ ਨੇ ਇਸ ਤਰ੍ਹਾਂ ਜਕੜ ਲਿਆ ਹੁੰਦਾ ਹੈ ਕਿ ਸਕਾਰਾਤਮਕ ਊਰਜਾ ਦੇ ਲਈ ਕੋਈ ਜਗ੍ਹਾ ਹੀ ਨਹੀਂ ਬਚਦੀ। ਤੇ ਇਸ ਮੱਕੜ ਜਾਲ ਨੂੰ ਕੱਟਣ ਦੀ, ਇਸ ਜਕੜ ਨੂੰ ਤੋੜਨ ਦੀ ਚਾਬੀ ਤੁਹਾਡੇ ਉਸੇ ਨਮਕ ਦੇ ਡੱਬੇ ਦੇ ਵਿੱਚ ਹੀ ਲੁਕੀ ਹੈ। ਹੁਣ ਗੱਲ ਕਰਦੇ ਹਾਂ ਉਸ ਰਹੱਸ, ਉਸ ਗੁਪਤ ਵਿਧੀ ਤੇ ਜਿਸ ਦੇ ਲਈ ਤੁਸੀਂ ਆਪਣੇ ਸਭ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹੋ। ਉਹ ਕਿਹੜੀ ਇੱਕ ਚਮਤਕਾਰੀ ਚੀਜ਼ ਹੈ ਜਿਸ ਨੂੰ ਨਮਕ ਦੇ ਡੱਬੇ ਦੇ ਵਿੱਚ ਪਾ ਦੇਣ ਦੇ ਨਾਲ ਇਹ ਸਧਾਰਨ ਜਿਹਾ ਨਮਕ ਇੱਕ ਸ਼ਕਤੀਸ਼ਾਲੀ ਊਰਜਾ ਚੁੰਬਕ ਦੇ ਵਿੱਚ ਬਦਲ ਜਾਂਦਾ ਹੈ। ਇਹ ਇੱਕ ਅਜਿਹਾ ਚੁੰਬਕ ਜੋ ਤੁਹਾਡੇ ਘਰ ਤੋਂ ਸਾਰੀ ਨਕਾਰਾਤਮਕਤਾ ਨੂੰ ਖਿੱਚ ਕੇ ਬਾਹਰ ਸੁੱਟ ਦੇਵੇਗਾ ਤੇ ਬ੍ਰਹਿਮੰਡ ਦੇ ਵਿੱਚ ਮੌਜੂਦ ਧਨ, ਖੁਸ਼ਹਾਲੀ ਤੇ ਸਿਹਤ ਤੇ ਖੁਸ਼ੀਆਂ ਦੀ ਸਕਾਰਾਤਮਕ ਊਰਜਾ ਨੂੰ ਤੁਹਾਡੇ ਘਰ ਵੱਲ ਆਕਰਸ਼ਿਤ ਕਰੇਗਾ। ਉਹ ਇੱਕ ਦਿਵਿਆ ਤੇ ਚਮਤਕਾਰੀ ਵਸਤੂ ਹੈ ਲੌਂਗ। ਜੀ ਹਾਂ, ਉਹ ਲੌਂਗ ਜਿਸ ਨੂੰ ਤੁਸੀਂ ਮਸਾਲਿਆਂ ਦੇ ਵਿੱਚ ਇਸਤੇਮਾਲ ਕਰਦੇ ਹੋ, ਪਰ ਸਧਾਰਨ ਲੌਂਗ ਨਹੀਂ, ਬਲਕਿ ਸਾਬਤ ਫੁੱਲ ਵਾਲੀ ਲੌਂਗ ਜਿਸ ਦਾ ਉੱਪਰ ਦਾ ਗੋਲਾਕਾਰ ਫੁੱਲ ਟੁੱਟਿਆ ਹੋਇਆ ਨਾ ਹੋਵੇ। ਧਾਰਮਿਕ ਮਹੱਤਵ: ਲੌਂਗ ਨੂੰ ਜੋਤਿਸ਼ ਸ਼ਾਸਤਰ ਵਿੱਚ ਸ਼ੁੱਕਰ ਗ੍ਰਹਿ ਦੇ ਨਾਲ ਜੋੜਿਆ ਗਿਆ ਹੈ ਤੇ ਸ਼ੁੱਕਰ ਗ੍ਰਹਿ ਧਨ, ਵੈਭਵ, ਐਸ਼ਵਰਿਆ, ਪ੍ਰੇਮ ਤੇ ਭੌਤਿਕ ਸੁੱਖਾਂ ਦੇ ਕਾਰਕ ਮੰਨੇ ਜਾਂਦੇ ਨੇ। ਮਾਂ ਲਕਸ਼ਮੀ ਦੀ ਪੂਜਾ ਦੇ ਵਿੱਚ ਲੌਂਗ ਦਾ ਜੋੜਾ ਅਰਪਿਤ ਕਰਨਾ ਸਭ ਤੋਂ ਸ਼ੁਭ ਮੰਨਿਆ ਜਾਂਦਾ ਹੈ। ਊਰਜਾ ਦਾ ਸੰਜੋਗ: ਲੌਂਗ ਦੀ ਤਿੱਖੀ ਤੇ ਪਵਿੱਤਰ ਸੁਗੰਧ ਵਾਤਾਵਰਣ ਵਿੱਚ ਮੌਜੂਦ ਨਕਾਰਾਤਮਕ ਸ਼ਕਤੀਆਂ ਦਾ ਨਾਸ਼ ਕਰਦੀ ਹੈ ਤੇ ਦੇਵੀ ਸ਼ਕਤੀਆਂ ਨੂੰ ਆਕਰਸ਼ਿਤ ਕਰਦੀ ਹੈ। ਜਦੋਂ ਨਮਕ, ਜੋ ਖੁਦ ਨਕਾਰਾਤਮਕ ਦਾ ਵਿਨਾਸ਼ਕ ਹੈ, ਜੋ ਲੌਂਗ, ਜੋ ਸਕਾਰਾਤਮਕ ਤੇ ਖੁਸ਼ਹਾਲੀ ਦਾ ਚੁੰਬਕ ਏ, ਇੱਕ ਸਾਥ ਮਿਲ ਜਾਂਦੇ ਆ, ਤਾਂ ਇਹ ਇੱਕ ਅਜਿਹਾ ਸ਼ਕਤੀਸ਼ਾਲੀ ਸੰਜੋਗ ਬਣਦਾ ਹੈ ਜੋ ਕਿਸੇ ਵੀ ਤਰ੍ਹਾਂ ਦੇ ਵਾਸਤੂ ਦੋਸ਼, ਨਜ਼ਰ ਦੋਸ਼ ਤੇ ਗ੍ਰਹਿਆਂ ਦੇ ਅਸ਼ੁਭ ਪ੍ਰਭਾਵ ਨੂੰ ਕੱਟਣ ਦੀ ਸਮਰੱਥਾ ਰੱਖਦਾ ਹੈ। ਨਮਕ ਦੇ ਡੱਬੇ ਵਿੱਚ ਲੌਂਗ ਪਾਉਣ ਦੀ ਸਹੀ ਵਿਧੀ। ਇਸ ਨੂੰ ਕਰਨ ਦੀ ਇੱਕ ਵਿਸ਼ੇਸ਼ ਵਿਧੀ ਹੈ। ਹਰ ਕਾਰਜ ਨੂੰ ਕਰਨ ਦਾ ਇੱਕ ਸਹੀ ਸਮਾਂ, ਇੱਕ ਸਹੀ ਤਰੀਕਾ ਤੇ ਇੱਕ ਸਹੀ ਭਾਵ ਹੁੰਦਾ ਹੈ।
ਡੱਬੇ ਦੀ ਸ਼ੁੱਧੀ ਤੇ ਸਮਾਂ ਬਰਤਨ। ਸਭ ਤੋਂ ਪਹਿਲਾਂ ਇਹ ਯਕੀਨੀ ਬਣਾਓ ਕਿ ਤੁਹਾਡਾ ਨਮਕ ਦਾ ਡੱਬਾ ਕੱਚ ਦਾ ਹੋਵੇ। ਕਿਰਪਾ ਕਰਕੇ ਪਲਾਸਟਿਕ ਦੇ ਡੱਬੇ ਦੇ ਵਿੱਚ ਤੁਸੀਂ ਨਮਕ ਨੂੰ ਨਾ ਰੱਖੋ। ਕੱਚ ਨੂੰ ਸ਼ੁੱਧ ਤੇ ਊਰਜਾ ਦਾ ਸੁਚਾਲਕ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਸਫਾਈ, ਪੁਰਾਣੇ ਨਮਕ ਨੂੰ ਪੋਚਾ ਲਗਾਉਣ ਜਾਂ ਬੇਸਨ ਵਿੱਚ ਪਾਣੀ ਦੇ ਨਾਲ ਵਹਾਉਣ ਲਈ ਇਸਤੇਮਾਲ ਕਰ ਲਓ। ਡੱਬੇ ਨੂੰ ਅੱਛੀ ਤਰ੍ਹਾਂ ਧੋ ਕੇ ਸੁਕਾ ਲਓ। ਦਿਨ, ਇਹ ਕਿਰਿਆ ਤੁਹਾਨੂੰ ਸ਼ੁੱਕਰਵਾਰ ਦੇ ਦਿਨ ਕਰਨੀ ਚਾਹੀਦੀ ਹੈ। ਸ਼ੁੱਕਰਵਾਰ ਦਾ ਦਿਨ ਮਾਤਾ ਲਕਸ਼ਮੀ ਤੇ ਸ਼ੁੱਕਰ ਦੇਵ ਨੂੰ ਸਮਰਪਿਤ ਹੁੰਦਾ ਹੈ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਸਮੇਂ ਦੀ। ਸ਼ੁੱਕਰਵਾਰ ਦੇ ਦਿਨ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਸਾਫ਼ ਕੱਪੜੇ ਪਹਿਨ ਕੇ ਆਪਣੇ ਪੂਜਾ ਘਰ ਦੇ ਵਿੱਚ ਬੈਠੋ। ਸੰਕਲਪ ਤੇ ਅਭਿਮੰਤਰਣ। ਲੌਂਗ, ਤੁਹਾਨੂੰ 5 ਸਾਬਤ ਫੁੱਲ ਵਾਲੀ ਲੌਂਗ ਲੈਣੀ ਹੈ। ਯਾਦ ਰੱਖੋ ਕਿ 5 ਦੀ ਸੰਖਿਆ ਤੇ ਲੌਂਗ ਕਿਤੋਂ ਵੀ ਖੰਡਿਤ ਜਾਂ ਟੁੱਟੀ ਹੋਈ ਨਾ ਹੋਵੇ। ਪ੍ਰਾਰਥਨਾ, ਉਹਨਾਂ ਪੰਜਾਂ ਲੌਂਗਾਂ ਨੂੰ ਆਪਣੇ ਸੱਜੇ ਹੱਥ ਦੀ ਹਥੇਲੀ ਤੇ ਰੱਖੋ, ਆਪਣੀਆਂ ਅੱਖਾਂ ਨੂੰ ਬੰਦ ਕਰੋ ਤੇ ਪੂਰੀ ਸ਼ਰਧਾ ਦੇ ਨਾਲ ਮਾਂ ਲਕਸ਼ਮੀ ਦਾ ਧਿਆਨ ਕਰੋ ਤੇ ਮਨ ਹੀ ਮਨ ਮਾਂ ਲਕਸ਼ਮੀ ਤੋਂ ਪ੍ਰਾਰਥਨਾ ਕਰੋ ਕਿ ਉਹ ਇਹਨਾਂ ਲੌਂਗਾਂ ਨੂੰ ਆਪਣੀ ਸ਼ਕਤੀ ਪ੍ਰਦਾਨ ਕਰਨ ਤੇ ਤੁਹਾਡੇ ਘਰ ਤੋਂ ਹਰ ਪ੍ਰਕਾਰ ਦੀ ਨਕਾਰਾਤਮਕਤਾ, ਦਲਿੱਦਰਤਾ ਤੇ ਕਲੇਸ਼ ਨੂੰ ਦੂਰ ਕਰਕੇ ਧਨ, ਸੁਭਾਗ ਤੇ ਖੁਸ਼ੀਆਂ ਦਾ ਵਾਸ ਕਰਨ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਸਥਾਪਨਾ ਤੇ ਸਥਾਨ ਦੀ। ਨਮਕ ਭਰੋ। ਪ੍ਰਾਰਥਨਾ ਕਰਨ ਤੋਂ ਬਾਅਦ ਉਹਨਾਂ 5 ਲੌਂਗਾਂ ਨੂੰ ਉਸ ਖਾਲੀ ਕੱਚ ਦੇ ਡੱਬੇ ਦੇ ਵਿੱਚ ਪਾ ਦਿਓ। ਹੁਣ ਤੁਹਾਨੂੰ ਉਸ ਡੱਬੇ ਵਿੱਚ ਉੱਪਰੋਂ ਸੇਂਧਾ ਨਮਕ ਜਾਂ ਸਮੁੰਦਰੀ ਨਮਕ ਭਰਨਾ ਹੈ। ਧਿਆਨ ਰਹੇ ਕਿ ਤੁਹਾਨੂੰ ਪੀਸਿਆ ਹੋਇਆ ਪੈਕਟ ਵਾਲਾ ਆਇਓਡੀਨ ਯੁਕਤ ਨਮਕ ਇਸਤੇਮਾਲ ਨਹੀਂ ਕਰਨਾ। ਰੱਖਣ ਦਾ ਸਥਾਨ, ਜਦੋਂ ਡੱਬਾ ਪੂਰੀ ਤਰ੍ਹਾਂ ਨਮਕ ਦੇ ਨਾਲ ਭਰ ਜਾਵੇ ਤਾਂ ਉਸ ਨੂੰ ਬੰਦ ਕਰ ਦਿਓ। ਇਸ ਡੱਬੇ ਨੂੰ ਆਪਣੀ ਰਸੋਈ ਵਿੱਚ ਉਸ ਸਥਾਨ ਤੇ ਰੱਖੋ ਜਿੱਥੋਂ ਤੁਸੀਂ ਹਰ ਦਿਨ ਖਾਣਾ ਬਣਾਉਣ ਦੇ ਲਈ ਨਮਕ ਕੱਢਦੇ ਹੋ। ਇਸ ਤੋਂ ਇਲਾਵਾ ਅਸਰ, ਹੁਣ ਹਰ ਦਿਨ ਜਦੋਂ ਵੀ ਤੁਸੀਂ ਇਸ ਡੱਬੇ ਤੋਂ ਨਮਕ ਕੱਢੋਗੇ ਤਾਂ ਉਸ ਨਮਕ ਦੇ ਨਾਲ ਮਾਤਾ ਲਕਸ਼ਮੀ ਦਾ ਆਸ਼ੀਰਵਾਦ, ਸ਼ੁੱਕਰਵਾਰ ਗ੍ਰਹਿ ਦੀ ਸਕਾਰਾਤਮਕ ਊਰਜਾ ਤੇ ਲੌਂਗ ਦੀ ਦਿਵਿਆ ਸ਼ਕਤੀ ਵੀ ਤੁਹਾਡੇ ਭੋਜਨ ਦੇ ਵਿੱਚ ਮਿਲੇਗੀ, ਜੋ ਤੁਹਾਡੇ ਪਰਿਵਾਰ ਦੇ ਹਰ ਮੈਂਬਰ ਦੀ ਨਕਾਰਾਤਮਕ ਊਰਜਾ ਨੂੰ ਸ਼ਾਂਤ ਕਰੇਗੀ। ਇਸ ਤੋਂ ਇਲਾਵਾ ਧਿਆਨ ਰੱਖਣ ਯੋਗ ਗੱਲਾਂ, ਨਮਕ ਬਦਲਣਾ। ਜਦੋਂ ਵੀ ਡੱਬੇ ਵਿੱਚ ਨਮਕ ਖਤਮ ਹੋਣ ਲੱਗੇ ਤਾਂ ਉਸ ਨੂੰ ਪੂਰੀ ਤਰ੍ਹਾਂ ਖਾਲੀ ਨਾ ਹੋਣ ਦਿਓ। ਥੋੜ੍ਹਾ ਨਮਕ ਰਹਿੰਦੇ ਹੀ ਉਸ ਵਿੱਚ ਹੋਰ ਨਵਾਂ ਨਮਕ ਉੱਪਰੋਂ ਭਰ ਦਿਓ।
ਲੌਂਗ ਬਦਲਣਾ, ਤੁਹਾਨੂੰ ਹਰ ਵਾਰ ਨਵੀਂ ਲੌਂਗ ਪਾਉਣ ਦੀ ਜ਼ਰੂਰਤ ਨਹੀਂ ਹੈ। ਉਹ 5 ਲੌਂਗ ਡੱਬੇ ਦੀ ਤਲੀ ਵਿੱਚ ਹਮੇਸ਼ਾ ਪਈ ਰਹਿਣ ਦਿਓ ਤੇ ਉਹ ਆਪਣੀ ਊਰਜਾ ਨਾਲ ਨਵੇਂ ਨਮਕ ਨੂੰ ਵੀ ਅਭਿਮੰਤਰਿਤ ਕਰਦੀਆਂ ਰਹਿਣਗੀਆਂ। ਨਵੀਂ ਲੌਂਗ ਕਦੋਂ ਪਾਉਣੀ ਹੈ? ਹਰ 3-4 ਮਹੀਨੇ ਵਿੱਚ ਇੱਕ ਵਾਰ ਕਿਸੇ ਵੀ ਸ਼ੁੱਕਰਵਾਰ ਨੂੰ ਤੁਸੀਂ ਪੁਰਾਣੀ ਲੌਂਗ ਕੱਢ ਕੇ ਕਿਸੇ ਪੇੜ ਦੇ ਹੇਠਾਂ ਪਾ ਸਕਦੇ ਹੋ ਤੇ ਦੱਸੀ ਗਈ ਵਿਧੀ ਦੇ ਨਾਲ ਹੀ 5 ਨਵੀਆਂ ਲੌਂਗ ਫਿਰ ਤੋਂ ਤੁਸੀਂ ਡੱਬੇ ਦੇ ਵਿੱਚ ਪਾ ਸਕਦੇ ਹੋ। ਇਸ ਦੀ ਊਰਜਾ ਹਮੇਸ਼ਾ ਪ੍ਰਬਲ ਰਹੇਗੀ। ਵਿਸ਼ਵਾਸ ਸਭ ਤੋਂ ਮਹੱਤਵਪੂਰਨ ਗੱਲ, ਇਸ ਉਪਾਅ ਤੇ ਪੂਰਾ ਵਿਸ਼ਵਾਸ ਰੱਖੋ। ਇਹ ਕੋਈ ਟੋਟਕਾ ਨਹੀਂ ਹੈ, ਇਹ ਕੋਈ ਟੋਟਕਾ ਨਹੀਂ ਹੈ, ਇਹ ਆਸਥਾ ਤੇ ਊਰਜਾ ਦਾ ਵਿਗਿਆਨ ਹੈ। ਤੁਹਾਡੀ ਆਸਥਾ ਤੇ ਤੁਹਾਡਾ ਵਿਸ਼ਵਾਸ ਹੀ ਇਸ ਉਪਾਅ ਨੂੰ ਅਸਲੀ ਬਣਾ ਸਕਦਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।